ਅਸੀਂ ਬੱਚਿਆਂ ਦਾ ਰਿਸ਼ਤਾ ਜਿਵੇਂ ਵੀ ਕਰਦੇ ਹਾਂ, ਜਿੱਥੇ ਵੀ ਕਰਨ ਦੀ ਕੋਈ ਗੱਲ ਕਰਦੇ ਹਾਂ, ਤਾਂ ਅਸੀਂ ਅਗਲੇ ਨੂੰ ਇੱਕੋ ਗੱਲ ਕਹਿੰਦੇ ਹਾਂ ਵੀ ਸਾਨੂੰ ਕੁਛ ਨਹੀਂ ਚਾਹੀਦਾ, ਕੋਈ ਛਾਪ ਛੱਲਾ, ਕੋਈ ਚੀਜ਼, ਕੋਈ ਗੱਡੀ ਜਾਂ ਕੋਈ ਚੀਜ਼। ਅਸੀਂ ਪਹਿਲਾਂ ਲਿਆ ਕੇ ਗੱਡੀਆਂ ਖੜ੍ਹਾਤੀਆਂ ਜਿਹੜੀਆਂ ਕੋਈ ਛਾਪ ਛੱਲੇ ਵੀ ਅਸੀਂ ਆਪ ਪਾਵਾਂਗੇ ਆਪਣੇ ਰਿਸ਼ਤੇਦਾਰਾਂ ਨੂੰ, ਤੁਹਾਤੋਂ ਨਹੀਂ ਪਾਉਣੇ। ਅਗਲੇ ਨੂੰ ਇਹ ਗੱਲ ਅਸੀਂ ਕਹਿੰਦੇ ਹਾਂ, ਤੁਸੀਂ ਸਿਰਫ ਜਿੰਨੀ ਕੁ ਸਾਡੀ ਬਰਾਤ ਹੋਊਗੀ, ਜਿੰਨੀ ਤੁਸੀਂ ਕਹੋਗੇ ਉਨੀ ਬਰਾਤ ਲੈ ਕੇ ਆਵਾਂਗੇ, ਬਸ ਉਹ ਬਰਾਤ ਨੂੰ ਰੋਟੀ ਪਾਣੀ ਜੋ ਵੀ ਹੁੰਦਾ ਉਹ ਉਨੀ ਕੁ ਸੇਵਾ ਕਰ ਜਾਓ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਧੀ ਪੁੱਤ ਵਧੀਆ ਚਾਹੀਦਾ, ਜੇ ਧੀ ਪੁੱਤ ਵਧੀਆ ਆ ਗਿਆ ਤਾਂ ਐਂ ਸਮਝ ਲਓ ਤੁਹਾਡਾ ਕੁੱਲ ਤੁਹਾਡੀ ਤਰ ਗਈ, ਤੇ ਜੇ ਧੀ ਪੁੱਤ ਮਾੜਾ ਆ ਗਿਆ ਤਾਂ ਇਹ ਸਮਝ ਲਓ ਤੁਹਾਡਾ ਬਣਿਆ ਬਣਾਇਆ ਸਾਰਾ ਕਾਰੋਬਾਰ ਤੁਹਾਡਾ ਜੋ ਹੈ ਉੱਜੜ ਗਿਆ। ਜੇ ਤੁਹਾਡੀ ਨੂੰਹ ਕੁਛ ਵੀ ਲੈ ਕੇ ਆਉਂਦੀ ਆ ਨਾ, ਕੋਈ ਗੱਡੀ ਲਿਆਈ, ਕੋਈ ਪੈਸਾ ਲਈ, ਉਹਨੂੰ ਇਹ ਨਾ ਸਮਝੋ ਕੁਛ ਲੈ ਕੇ ਆਈ ਹੈ, ਨਾ ਨਾ ਨਾ, ਉਹ 'ਚ ਤੁਹਾਡੀ ਰਿਸਪੈਕਟ ਘੱਟ ਗਈ, ਉਹ ਤੋਂ ਬਾਅਦ ਤੁਹਾਡੇ ਵੱਲੋਂ ਵਜਨ ਪੈ ਗਿਆ। ਇੱਕ ਉਹ ਤੁਹਾਡੇ ਘਰ 'ਚ ਡਿਫਰੈਂਸ ਪੈਦਾ ਕਰ ਦਿੰਦੀ ਹੈ ਚੀਜ਼। ਉਹ ਜਿਹੜੀ ਬੇਟੀ ਜਾਂ ਕੋਈ ਆਪਣਾ ਹੋਵੇ, ਉਹ ਸਮਝੀਏ ਮੇਰੇ ਬਾਪ ਨੇ ਦਿੱਤੀ, ਮੇਰੇ ਮਾਂ ਨੇ ਗੱਡੀ ਦਿੱਤੀ ਆ, ਇਹ ਮੇਰਾ ਅਧਿਕਾਰ ਆ। ਨਹੀਂ, ਉਹ ਨਹੀਂ ਠੀਕ ਲੱਗਦਾ। ਉਹਨਾਂ ਨੂੰ ਗੱਡੀਆਂ, ਉਹਨਾਂ ਨੂੰ ਸਮਾਨ, ਉਹਨਾਂ ਨੂੰ ਪੈਸਾ ਅਸੀਂ ਦੇਵਾਂਗੇ, ਸਾਡੇ ਸਿਰ 'ਤੇ ਉਹ ਖਰਚਣ, ਠੀਕ ਹੈ ਨਾ। ਫਿਰ ਕਦੇ ਵੀ ਕਿਸੇ ਘਰ 'ਚ ਕਿਸੇ ਨੂੰ ਇਹ ਨਹੀਂ ਲੱਗਦਾ ਵੀ ਇਹ ਮੇਰਾ, ਉਹ ਐਂ ਲੱਗਦਾ ਸਾਡਾ ਸਭ ਦਾ ਸਾਂਝਾ ਹੈ। ਉਹ ਹੋਣਾ ਚਾਹੀਦਾ ਵੀ ਕੋਈ ਤੁਹਾਨੂੰ ਇਹ ਨਾ ਕਹੇ ਯਾਰ ਮੇਰੀ ਗੱਡੀ ਹੈ ਥੱਲੇ ਉੱਤਰ, ਕਿਉਂਕਿ ਮੇਰੇ ਨਾਲ ਇਹ ਕੁਛ ਹੋਇਆ, ਜੋ ਕੁਛ ਮੇਰੇ ਨਾਲ ਵਾਪਰਿਆ ਮੇਰੀ ਜ਼ਿੰਦਗੀ 'ਚ, ਉਹ ਮੈਂ ਉਹ ਨਹੀਂ ਚਾਹੁੰਦਾ ਮੇਰੇ ਬੱਚਿਆਂ ਨਾਲ ਕੋਈ ਵਾਪਰੇ। ਸਾਡੇ ਜਿਹੜੀਆਂ ਸਾਡੀਆਂ ਬੇਟੀਆਂ ਆਉਣਗੀਆਂ ਤੇ ਉਹ ਸਾਡੇ ਨਾਲ ਰਲ ਮਿਲ ਕੇ ਵੀ ਸਾਡਾ ਕਾਰੋਬਾਰ ਸਾਂਭਣੇ, ਕੰਮ ਕਰਨਾ। ਅਸੀਂ ਹੌਲੀ ਹੌਲੀ ਪਿੱਛੇ ਹਟ ਗਿਆ ਮੈਂ, 8 ਸਾਲ ਹੋ ਗਏ ਮੇਰੇ ਘਰ ਦੀ ਜਿਹੜੇ ਪੈਸੇ ਟਕੇ ਦੀ ਲੰਬੜਦਾਰੀ ਆ ਉਹ ਮੇਰੇ ਬੜੇ ਬੇਟੇ ਕੋਲ ਆ। ਆਪਾਂ ਪੈਸੇ ਨੂੰ ਹੱਥ ਨਹੀਂ ਲਾਈਦਾ। ਆਰਡਰ ਮੇਰੇ ਜ਼ਰੂਰ ਚੱਲਦੇ ਆ, ਕਿਹਨੂੰ ਦੇਣਾ, ਕਿਹਤੋਂ ਲੈਣਾ, ਕੀ ਕਰਨਾ, ਕਿਵੇਂ ਕਰਨਾ, ਉਹ ਜ਼ਰੂਰ ਚੱਲਦੇ ਆ। ਤੇ ਬਾਕੀ ਦੇਖਦਾ ਉਹ ਆ ਸਭ ਕੁਛ। ਇਹਨਾਂ ਨੇ ਆਪਣੀ ਲਾਈਫ 'ਚ ਨਹੀਂ ਆਪਣੇ ਸ਼ੌਂਕ ਪੂਰੇ ਕਰੇ, ਪਰ ਅਸੀਂ ਇਹ ਚਾਹੁੰਦੇ ਸਾਡੇ ਬੱਚੇ ਪੂਰੇ ਸ਼ੌਂਕ ਕਰਨ, ਠੀਕ ਹੈ ਨਾ। ਤੇ ਮੈਂ ਹੁਣ ਤਾਂ ਇਹਨਾਂ ਨੂੰ ਮੈਂ ਕਹਿਣਾ ਯਾਰ ਹੁਣ ਤੂੰ ਵੀ ਆਪਣੇ ਸ਼ੌਂਕ ਪੂਰੇ ਕਰੇਗਾ, ਆਹ ਲੈ ਉਹ ਲੈ, ਜੋ ਤੇਰਾ ਜੀਅ ਕਰਦਾ ਲੈ। ਹੁਣ ਮੇਰੇ ਕੱਪੜੇ ਆ, ਕਮੀਜ਼ ਪਜਾਮਾ ਹੀ ਮੈਂ ਜ਼ਿਆਦਾ ਪਾਉਣਾ, ਉਹ ਮੈਂ ਇਕੱਲਾ ਘੱਟ ਲੈਂਦਾ, ਮੈਨੂੰ ਇਹਨੇ ਲੈ ਕੇ ਦੇਣੇ ਹੁਣ।
ਅੱਜ ਵੀ ਇਹ ਗੱਲ ਆ ਵੀ ਇਹ ਤੁਹਾਡੇ ਲਈ ਖਰੀਦ ਲੈਂਦੇ ਆ ਪਰ ਆਪਣੇ ਲਈ ਦਿਲ ਛੋਟਾ ਕਰ ਲੈਂਦੇ ਆ।
ਕਰਦੀ ਆ, ਫਿਰ ਮੈਂ ਕਹਿੰਦਾ ਨਾ ਨਾ ਇਹ ਗਲਤ ਗੱਲ ਆ, ਮੈਂ ਲੈ ਦਿੰਦਾ ਜਦੇ।
ਅੱਛਾ, ਤੁਹਾਡੇ ਬਾਰੇ ਸੋਚਦੇ, ਆਪਦੇ ਬਾਰੇ ਘੱਟ।
ਨਹੀਂ ਤੁਹਾਨੂੰ ਪਤਾ। ਹਾਂ ਹਾਂ, ਆਪਣੇ ਬਾਰੇ ਸੋਚਦੀ ਤਾਂ ਉਹ ਹੱਥ ਪਿੱਛੇ ਨੂੰ ਖਿੱਚੀ ਜਾਂਦੀ ਹੈ ਹਜੇ ਵੀ, ਇੰਨਾ ਕੁਛ ਹੋਣਾ।
ਅੱਛਾ।
ਅੱਛਾ ਇਹ ਵੀ ਆ ਵੀ ਤੁਹਾਨੂੰ ਕਿਸੇ ਨੇ ਕੋਈ ਹਿਸਾਬ ਲੈਣਾ ਜਾਂ ਤੁਹਾਡੇ ਤੋਂ ਕੋਈ ਪੁੱਛਣਾ ਜਾਂ ਤੁਹਾਨੂੰ ਖੁੱਲ੍ਹੇ ਪੈਸੇ ਆ ਤੁਸੀਂ ਖਰਚੋ। ਬੇਟੇ ਕੋਲ ਆ, ਬੇਟੇ ਨੂੰ ਇੱਕ ਮਿੰਟ 'ਚ ਕਹਿਣਾ ਵੀ ਪੇਟੀਐਮ ਕਰ ਦੇ, ਆਹ ਕਰ ਦੇ, ਨੰਬਰ ਗੂਗਲ ਪੇ ਕਰ ਦਿਓ ਨਾ, ਉਹਨੇ ਉੱਥੇ ਕਰ ਦੇਣੇ ਜੇ ਮੇਰੀ ਜੇਬ 'ਚ ਵੀ ਨਾ ਹੋਣ। ਪਰ ਮੈਂ ਹੁਣ ਜਿੱਥੇ ਵੀ ਇਹ ਜਾਂਦਾ ਮੈਂ ਤਾਂ ਜਦੇ ਕਹਿੰਦਾ ਆਹ ਸੋ ਠੀਕ ਆ ਲੈ ਲਾ। ਰੇਟ ਇਹਨਾਂ ਨੂੰ ਆਦਤ ਹੁੰਦੀ, ਰੇਟ ਜ਼ਰੂਰ ਪੁੱਛਣਾ। ਮੇਰੇ ਬੇਟੇ ਯਾਰ ਸਾਡੀ ਇਹ ਆਦਤ ਆ ਵੀ ਅਸੀਂ ਰੇਟ ਨਹੀਂ ਕਦੇ ਪੁੱਛਿਆ।
ਹੂੰ।
ਪੈਸਾ ਹੁਣ ਇੰਨਾ ਸਭ ਕੁਛ ਹੈਗਾ, ਹੁਣ ਕੀ ਕਮੀ ਕਾਹਦੀ ਆ?
ਇਹਨਾਂ ਰੱਜ ਨਹੀਂ ਆਉਂਦਾ, ਇਹ ਤਾਂ ਸਬਰ ਕਰਨਾ ਪੈਂਦਾ।
ਜੀ।
ਫਿਰ ਹੁਣ ਬਥੇਰਾ ਕੁਛ ਆ, ਜਿੰਨੀ ਸਾਡੀ ਔਕਾਤ ਨਹੀਂ ਸੀ ਉਹ ਤੋਂ ਵੱਧ ਸਾਨੂੰ ਮਿਲ ਦੇ ਦਿੱਤਾ ਰੱਬ ਨੇ, ਪਰਮਾਤਮਾ ਨੇ ਇੰਨਾ ਕੁਛ ਦੇ ਦਿੱਤਾ। ਇਹਨਾਂ ਕੋਲ ਉਰੇ ਆਹ ਘਰ 'ਚ ਪੁੱਤਾਂ ਦੀ ਕਮੀ ਸੀ, ਦੋ ਪੁੱਤ ਦੇ ਦਿੱਤੇ, ਔਰ ਇੰਨੇ ਕਾਬਲ ਦੇ ਦਿੱਤੇ ਕਿ ਕੈਨੇਡਾ ਤੋਂ ਜਿਹੜਾ ਆਇਆ ਉਹਦੇ ਬਾਰੇ ਵੀ ਪੁੱਛ ਲਓ ਤੇ ਜਿਹੜਾ ਦੂਜਾ ਉਹਦੇ ਬਾਰੇ ਪੁੱਛ ਲਓ ਕਿ।